ਸਾਰੇ ਸੱਜਣਾ ਮਿੱਤਰਾਂ ਨੂੰ, ਵੱਡੇ ਛੋਟਿਆਂ ਨੂੰ, ਦੇਖਣ ਵਾਲਿਆਂ ਭੈਣ ਭਰਾਵਾਂ ਨੂੰ, ਮਾਤਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਫ਼ਰ ਕਰਨਾ ਜੀ ਅੱਗੋਂ ਦਾ। ਸਫ਼ਰ ਹੈਗਾ ਆਪਣਾ ਡੇਢ ਸੌ ਕਿਲੋਮੀਟਰ ਦਾ ਤੇ ਅੱਗੇ ਗੁਰੂ ਘਰ ਜਾ ਕੇ ਆਪਾਂ ਸਟੇ ਕਰਾਂਗੇ। ਬਣੇ ਰਹੋ ਆਪਣੇ ਨਾਲ, ਦਿਖਾਉਂਦੇ ਹਾਂ ਤੁਹਾਨੂੰ ਅਗਲਾ ਸਫ਼ਰ ਜੀ।
ਹਾਂ ਜੀ ਮਿੱਤਰੋ, ਇਹ ਢਾਬਾ ਹੈ ਹਰਿਆਣੇ ਵਾਲੇ ਬਾਈਆਂ ਦਾ, ਜਿੱਥੇ ਆਪਾਂ ਰੁਕੇ ਸੀ ਚਾਹ ਪਾਣੀ ਪੀਣ ਲਈ। ਪੰਜਾਬ ਹਰਿਆਣੇ ਵਾਲਿਆਂ ਦੇ ਢਾਬੇ ਵਾਧੂ ਨੇ ਬਾਈਆਂ ਦੇ ਯਾਰ ਰੁਕਣ ਲਈ। ਕੋਈ ਡਰਾਈ ਜਾਂਦੇ ਨੇ ਤੁਹਾਨੂੰ ਬਲੌਗਰ। ਬਹੁਤ ਬਾਈ ਢਾਬੇ ਨੇ, ਸਾਰੇ ਇੱਜ਼ਤ ਮਾਣ ਕਰਦੇ ਨੇ, ਕੋਈ ਚੱਕਰ ਨਹੀਂ ਹੈਗਾ। ਜੱਸੇ ਓਏ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਬਾਲਾਪੁਰ, ਤੇ ਜਿੱਥੋਂ ਆਪਾਂ ਚੱਲੇ ਸੀ ਸਵੇਰੇ ਗੁਰੂ ਘਰੋਂ, ਉੱਥੋਂ ਉਰੇ ਤੱਕ ਪਚੱਤਰ ਕਿਲੋਮੀਟਰ ਬਣ ਗਿਆ ਪੂਰਾ। ਗੁਰੂ ਮਹਾਰਾਜ ਕਿਰਪਾ ਕਰਨ, ਐਸੇ ਤਰ੍ਹਾਂ ਸਫ਼ਰ ਚੱਲਦਾ ਰਹੇ ਆਪਣਾ। ਆਪਾਂ ਪਹੁੰਚ ਗਏ ਗੁਰੂ ਗੁਰਦੁਆਰਾ ਸਾਹਿਬ। ਇਹ ਜੀ ਗੁਰਦੁਆਰਾ ਜੀ ਬਾਲਾਪੁਰ, ਬਾਲਾਪੁਰ। ਬਾਈ ਜੀ, ਆਉਣ ਵਾਲੇ ਭਰਾਵਾਂ ਨੂੰ ਇਹੀ ਜਾਣਕਾਰੀ ਆ ਕਿ ਤੁਸੀਂ ਕੋਸ਼ਿਸ਼ ਕਰਿਓ ਮੇਨ ਹਾਈਵੇ ਦਾ ਸਫ਼ਰ ਕਰਨ ਲਈ। ਸ਼ਹਿਰਾਂ ਦੇ ਵਿੱਚ ਦੀ ਜਿਹੜਾ ਸ਼ਾਰਟਕਟ ਲੈਂਦੇ ਹਾਂ ਆਪਾਂ, ਥੋੜ੍ਹੀ ਜਿਹੀ ਉੱਥੇ ਪ੍ਰੋਬਲਮ ਆ ਜਾਂਦੀ ਆ ਆਪਣੇ ਸਾਈਕਲ ਸੁਕਲ ਵਾਲੇ ਵੀਰਾਂ ਨੂੰ। ਅਤੇ ਜ਼ਿਆਦਾਤਰ ਜੇ ਆਪਾਂ ਹਾਈਵੇ 'ਤੇ ਨੂੰ ਆਉਂਦੇ ਹਾਂ ਤਾਂ ਇਹਦੇ 'ਤੇ ਪੰਜਾਬ ਦੀ, ਹਰਿਆਣੇ ਦੀ ਗੱਡੀ ਚੱਲਦੀ ਰਹਿੰਦੀ ਆ। ਜੇ ਕੱਲ੍ਹ ਨੂੰ ਕੋਈ ਦਿੱਕਤ ਆਉਂਦੀ ਵੀ ਆ ਨਾ, ਤਾਂ ਗੱਡੀਆਂ ਵਾਲੇ ਤੁਹਾਡਾ ਸਾਥ ਦੇਣਗੇ, ਉਹ ਰੋਕਣਗੇ। ਅਤੇ ਦੂਜਾ ਬਾਈ ਢਾਬੇ ਵੀ ਬਹੁਤ ਨੇ, ਢਾਬਿਆਂ ਵਾਲੇ ਮਾਣ ਸਤਿਕਾਰ ਬਹੁਤ ਕਰਦੇ ਨੇ।
ਤੇ ਬਾਈ ਹਰੇਕ blog ਦੇ ਵਿੱਚ ਤਕਰੀਬਨ ਦੱਸਿਆ ਹੋਇਆ ਕਿੱਥੋਂ ਕਿੱਥੇ ਦਾ ਸਫ਼ਰ ਕਰਨਾ, ਕਿੱਥੇ ਸਟੇ ਕਰਨੀ ਆ, ਕਿੱਥੇ ਅਸੀਂ ਨੇ ਸਟੇ ਕੀਤੀ ਸੀ। ਤੇ ਬਾਈ ਚੱਲੇ ਅਸੀਂ ਵੀ ਦੋਨੇ ਸਾਥੀ ਇਕੱਲੇ ਇਕੱਲੇ ਸੀ ਤੇ ਰਸਤੇ 'ਚ ਆ ਕੇ ਜੋੜੀ ਬਣ ਗਈ। ਦੋਨਾਂ ਭਾਈਆਂ ਦਾ ਸਫ਼ਰ ਬਹੁਤ ਵਧੀਆ ਹੋ ਰਿਹਾ, ਤਕਰੀਬਨ ਸੁਭਾਅ ਵਧੀਆ ਨੇ ਦੋਨਾਂ ਦੇ, ਵਧੀਆ ਮਿਲ ਗਏ। ਤੇ ਬਾਈ ਤੁਸੀਂ ਵੀ ਕੋਸ਼ਿਸ਼ ਕਰਿਓ ਸਫ਼ਰ ਹਾਈਵੇ ਦਾ ਕਰਨ ਵਾਸਤੇ, ਕਿਉਂਕਿ ਹਾਈਵੇ ਦੇ ਉੱਤੇ ਆਪਾਂ ਨੂੰ ਸੁਵਿਧਾ ਵੀ ਮਿਲ ਜਾਂਦੀ ਆ, ਰਾਹ ਵੀ ਸਾਫ਼ ਸਾਫ਼ ਸੁਥਰਾ ਹੁੰਦਾ। ਤੇ ਬਾਕੀ ਆਪਾਂ ਨੂੰ ਥੋੜ੍ਹੀ ਜਿਹੀ ਚਿੰਤਾ ਹੁੰਦੀ ਆ ਆਪਣੀ, ਤੇ ਹਾਈਵੇ ਦੇ ਉੱਤੇ ਤਕਰੀਬਨ ਸੇਫਟੀ ਬਹੁਤ ਆ। ਮਾੜੀ ਮੋਟੀ ਦਾ ਪਤਾ ਆਪਾਂ ਨੂੰ ਪੰਜਾਬ ਦੇ ਵਿੱਚ ਵੀ ਗੜਬੜ ਤਾਂ ਹੋ ਜਾਂਦੀ ਆ ਨਾ, ਤੇ ਸੌ ਪਰਸੈਂਟ ਗਾਰੰਟੀ ਤਾਂ ਹੁੰਦੀ ਨਹੀਂ, ਪਰ ਹਾਈਵੇ ਦੇ ਉੱਤੇ ਫਿਰ ਵੀ ਨੜਿਨਵੇਂ ਪਰਸੈਂਟ ਸੇਫਟੀ ਮਹਿਸੂਸ ਕਰਦੇ ਹਾਂ ਆਪਾਂ। ਬਣੇ ਰਹੋ ਸਾਡੇ ਨਾਲ, ਧੰਨਵਾਦ। ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਅਸੀਂ ਖੜੇ ਹਾਂ ਜੀ ਜੀਂਦ ਹਰਿਆਣਾ ਢਾਬਾ, ਤੇ ਇਹ ਬੋਸ਼ਿੰਗ ਤੋਂ ਕੋਈ ਵੀਹ ਕੁ ਕਿਲੋਮੀਟਰ ਪਿੱਛੇ ਆ, ਉੱਥੇ ਖੜੇ ਆ। ਤੇ ਟਾਈਮ ਹੋ ਰਿਹਾ ਜੀ ਸੱਤ ਵੱਜਣ ਚ ਰਹਿੰਦੇ ਨੇ ਪੰਦਰਾਂ ਮਿੰਟ। ਇੱਥੋਂ ਚੱਲਦੇ ਹਾਂ ਆਪਾਂ ਅੱਗੇ, ਵੀਹ ਕੁ ਕਿਲੋਮੀਟਰ ਤੇ ਗੁਰਦੁਆਰਾ ਸਾਹਿਬ ਆ, ਉੱਥੇ ਰੁਕਾਂਗੇ, ਮੱਥਾ ਟੇਕਾਂਗੇ, ਚਾਹ ਪਾਣੀ ਛਕਾਂਗੇ ਤੇ ਅਗਲਾ ਸਫ਼ਰ ਕਰਾਂਗੇ। ਬਣੇ ਰਹੋ ਆਪਣੇ ਨਾਲ। ਹਾਂਜੀ, ਅੱਜ ਤਰੀਕ ਹੈਗੀ ਜੀ ਸੱਤ ਦਸਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ। ਆਪਾਂ ਲੱਗੇ ਹਾਂ ਜੀ ਇੱਥੋਂ ਚੱਲਣ ਤੇ ਅਗਲਾ ਸਫ਼ਰ ਬਣੇ ਰਹੋ ਆਪਣੇ ਨਾਲ, ਦਿਖਾਉਂਦੇ ਹਾਂ ਤੁਹਾਨੂੰ। ਹਾਂਜੀ, ਟਾਈਮ ਹੋ ਰਿਹਾ ਅੱਠ ਦਾ। ਆਪਾਂ ਪਿਛਲੇ ਛੇ ਕਿਲੋਮੀਟਰ ਤੋਂ ਚੜ੍ਹਦੇ ਹੀ ਆ ਰਹੇ ਹਾਂ, ਚੜ੍ਹਦੇ ਹੀ ਆ ਰਹੇ ਹਾਂ। ਹੁਣ ਥੋੜ੍ਹਾ ਜਿਹਾ ਡਾਊਨ ਆਇਆ ਮੂਹਰੇ। ਆਪਾਂ ਪਹੁੰਚ ਗਏ ਬੌਸਿੰਗ ਗੁਰਦੁਆਰਾ ਸਾਹਿਬ ਦੇ ਨਜ਼ਦੀਕ। ਵਾ ਇੱਥੋਂ ਰਹਿ ਗਿਆ ਪੰਜ ਛੇ ਕਿਲੋਮੀਟਰ ਤੇ ਹਜੂਰ ਸਾਹਿਬ ਇੱਥੋਂ ਰਹਿ ਗਿਆ ਇੱਕ ਸੌ ਚਾਲੀ ਕੁ ਕਿਲੋਮੀਟਰ। ਕੋਸ਼ਿਸ਼ ਹੋਊਗੀ ਅੱਜ ਪਹੁੰਚ ਜਾਈਏ। ਬਾਕੀ ਗੁਰੂ ਪਿਤਾ ਨੇ ਜਿੱਥੇ ਟਿਕਾਣਾ ਬਣਾਉਣਾ ਗੁਰੂ ਮਹਾਰਾਜ ਨੇ ਉੱਥੇ ਹੀ ਬਣਾਉਣਗੇ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਪਤਾ।
ਆਪਾਂ ਬੈਠੇ ਹਾਂ ਜੀ ਗੁਰਦੁਆਰਾ ਨਾਨਕਸਰ ਵਾਸਿੰਗ ਵਿੱਚ, ਚਾਹ ਬਣਾ ਰਿਹਾ ਚੋਬਰ। ਇੱਥੇ ਆਪਾਂ ਚਾਹ ਪਾਣੀ ਪੀ ਕੇ ਫਿਰ ਅੱਗੇ ਤੁਰਾਂਗੇ। ਥੋੜ੍ਹੀ ਜਿਹੀ ਕਿੱਲਤ ਹੋ ਗਈ ਸਾਈਕਲ ਦੀ, ਨਟ ਟੁੱਟ ਗਿਆ ਇੱਕ ਦਾ, ਉਹਨੂੰ ਦੇਖਦੇ ਹਾਂ ਫਿਰ ਕਿਵੇਂ ਆ।
ਹਾਂਜੀ, ਆਪਾਂ ਬੈਠੇ ਹਾਂ ਗੁਰਦੁਆਰਾ ਨਾਨਕਸਰ ਵਾਲਿਆਂ ਦੇ, ਗੁਰਦੁਆਰਾ ਨਾਨਕਸਰ ਠਾਠ ਤੇ। ਅੱਜ ਦਾ ਦਿਨ ਆਪਣਾ ਹੋ ਗਿਆ ਖਰਾਬ। ਅੱਜ ਆਪਾਂ ਨੇ ਇੱਥੇ ਕਰੀ ਆ ਸਟੇ ਜੀ, ਤੇ ਕਿਉਂਕਿ ਜੋ ਆਪਣਾ ਸਾਥੀ ਹੈ ਉਹਦਾ ਸਾਈਕਲ ਦੀ ਹੱਬ ਗਈ ਸੀ ਅੱਜ ਟੁੱਟ, ਤੇ ਉਹਦਾ ਕੰਮ ਕਰਾਉਂਦੇ ਕਰਾਉਂਦਿਆਂ ਨੂੰ ਆਪਾਂ ਨੂੰ ਟਾਈਮ ਲੱਗ ਗਿਆ ਵਾਹਵਾ, ਦੋ ਵੱਜ ਗਏ। ਤੇ ਇੱਥੋਂ ਅੱਗੋਂ ਗੁਰੂ ਘਰ ਸੀ ਪਝੱਤਰ ਕਿਲੋਮੀਟਰ, ਆਪਾਂ ਉੱਥੇ ਤੱਕ ਨਹੀਂ ਪਹੁੰਚ ਸਕਦੇ ਸੀ। ਇਸ ਲਈ ਆਪਾਂ ਨੇ ਅੱਜ ਇੱਥੇ ਕਰ ਲਈ ਸਟੇ। ਸਵੇਰੇ ਇੱਥੋਂ ਆਪਾਂ ਚੱਲਾਂਗੇ ਤੇ ਅਗਲਾ ਸਫ਼ਰ ਕਰਾਂਗੇ। ਅੱਜ ਪਤਾ ਨਹੀਂ ਸਵੇਰੇ ਕਿਹਦਾ ਮੂੰਹ ਦੇਖ ਕੇ ਉੱਠੇ ਸੀ, ਆਪਣਾ ਕੰਮ ਗੜਬੜਾਏ ਗਿਆ। ਪਾਣੀ ਵਾਲੀ ਬੋਤਲ ਆਪਾਂ ਪਹਿਲਾਂ ਢਾਬੇ ਤੇ ਭੁੱਲ ਆਏ, ਆਉਂਦੇ ਵੇ ਲਵਾਂਗੇ ਆ ਕੇ ਜਦੋਂ ਹਜ਼ੂਰ ਸਾਹਿਬ ਨੰਦੇੜ ਤੋਂ ਵਾਪਸ ਆਵਾਂਗੇ। ਤੇ ਤਕਰੀਬਨ ਅੱਜ ਸਵੇਰ ਦਾ ਹੀ ਆਪਣਾ ਕੰਮ ਗੜਬੜ ਹੋ ਰਿਹਾ। ਤੇ ਬਾਕੀ ਆਪਾਂ ਇੱਥੇ ਅੱਜ ਸਟੇ ਕਰੀਏ। ਅੱਜ ਦਾ blog ਆਪਾਂ ਇੱਥੇ ਤੱਕ ਹੀ ਬਣਾਵਾਂਗੇ, ਥੋੜ੍ਹਾ ਛੋਟਾ ਹੋ ਸਕਦਾ blog, ਪਰ ਕੋਸ਼ਿਸ਼ ਕਰਦੇ ਹਾਂ ਸਵੇਰੇ ਸਾਝਰੇ ਉੱਠੀਏ ਤੇ ਸਾਝਰੇ ਸਾਝਰੇ ਸਫ਼ਰ ਕਰੀਏ। ਬਣੇ ਰਹੋ ਆਪਣੇ ਨਾਲ ਜੀ। ਹੋਰ ਜੀ, ਸਭ ਠੀਕ ਠਾਕ ਹੋ? ਹਾਂਜੀ ਸੱਜਣੋ, ਤੁਹਾਡਾ ਸਵਾਗਤ ਹੈ ਇੱਕ ਨਵੇਂ blog ਦੇ ਵਿੱਚ। ਆਪਾਂ ਖੜ੍ਹੇ ਹਾਂ ਜੀ ਮਹਾਰਾਸ਼ਟਰ 'ਚ, ਗੁਰਦੁਆਰਾ ਨਾਨਕਸਰ ਠਾਠ ਵਾਲਾ ਦੇ, ਤੇ ਇੱਥੋਂ ਨੰਦੇੜ ਸਾਹਿਬ ਹੈਗਾ ਜੀ ਕੋਈ ਪਚਾਸੀ ਅੱਸੀ ਅੱਸੀ ਨੱਬੇ ਦੇ ਕਰੀਬ ਹੋਊਗਾ, ਨੱਬੇ ਕੁ ਕਿਲੋਮੀਟਰ ਹੋਊਗਾ। ਅੱਜ ਦਾ ਸਫ਼ਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਬਣੇ ਰਹੋ ਆਪਣੇ ਨਾਲ। ਹਾਂਜੀ ਮਿੱਤਰੋ, ਅੱਜ ਹੈਗੀ ਜੀ ਅੱਠ ਅਕਤੂਬਰ ਬਾਈ ਅੱਸੂ ਬਾਰਾਂ ਵੀਹ ਸੌ ਪੱਚੀ, ਗੁਰਦੁਆਰਾ ਸਾਹਿਬ। ਮਿੱਤਰੋ, ਉਰੇ ਠਹਿਰ ਬਹੁਤ ਸੋਹਣੀ ਆ, ਤੇ ਕੋਈ ਗੱਡੀ 'ਤੇ ਆਉਂਦਾ, ਕੋਈ ਮੋਟਰਸਾਈਕਲ 'ਤੇ ਆਉਂਦਾ, ਕੋਈ ਸਾਈਕਲ 'ਤੇ ਆਉਂਦਾ। ਠਹਿਰ ਬਹੁਤ ਸੋਹਣੀ ਆ। ਤੇ ਦੂਜਾ ਇੱਥੋਂ ਸਫ਼ਰ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਾ ਬਹੁਤ ਥੋੜ੍ਹਾ ਰਹਿ ਜਾਂਦਾ। ਇੱਥੇ ਰੁਕੋ, ਪ੍ਰਸ਼ਾਦਾ ਪਾਣੀ ਛਕੋ, ਨਹਾਉਣ ਧੋਣ ਦਾ ਹੋਰ ਆਪਾਂ ਨੂੰ ਪਤਾ ਹੀ ਆ ਹੈ ਨਾ, ਜੋ ਆਪਾਂ ਨੂੰ ਸਵੇਰੇ ਜ਼ਰੂਰਤ ਹੁੰਦੀ ਹੈ ਜਿਸ ਜਿਸ ਚੀਜ਼ ਦੀ, ਚਾਹ ਪਾਣੀ, ਰੋਟੀ ਟੁੱਕ, ਸਭ ਬਹੁਤ ਵਧੀਆ। ਤੇ ਆਹ ਖੜ੍ਹੇ ਨੇ ਆਪਣੇ ਘੋੜੇ ਤਿਆਰ ਕਰੇ।
ਬਸ ਦੂਆ ਆਪਣਾ ਚੋਬਰ ਆਉਂਦਾ, ਆਪਾਂ ਬਸ ਲੱਗੇ ਹਾਂ ਤਿਆਰੀ ਕਰਨ, ਤੁਰਦੇ ਹਾਂ ਪੰਜ ਚਾਰ ਮਿੰਟ 'ਚ ਤੇ ਅਗਲਾ ਸਫ਼ਰ ਦਿਖਾਉਂਦੇ ਹਾਂ ਤੁਹਾਨੂੰ, ਬਣੇ ਰਹੋ ਆਪਣੇ ਨਾਲ। ਕੱਲ੍ਹ ਥੋੜ੍ਹੀ ਜਿਹੀ ਪ੍ਰੋਬਲਮ ਹੋ ਗਈ ਤੀ, ਸਾਈਕਲ ਦਾ ਪਿੱਛੋਂ ਚੱਕੇ ਨੂੰ ਪ੍ਰੋਬਲਮ ਹੋ ਗਈ ਤੀ, ਐਕਸਲ ਟੁੱਟ ਗਿਆ ਸੀ ਤੇ ਆਪਾਂ ਫਿਰ ਇੱਥੇ ਹੀ ਖੜ੍ਹ ਗਏ ਸੀ ਕੱਲ੍ਹ, ਕਿਉਂਕਿ ਇੱਥੋਂ ਸਫ਼ਰ ਵਾਹਵਾ ਸੀ ਤੇ ਢਾਈ ਤਿੰਨ ਵੱਜ ਗਏ ਸੀ ਕੰਮ ਕਰਾਉਂਦਿਆਂ ਨੂੰ। ਫਿਰ ਤਿੰਨ ਘੰਟੇ ਦੇ ਵਿੱਚ ਸਫ਼ਰ ਆਪਣਾ ਹੋਣਾ ਨਹੀਂ ਸੀ, ਆਪਾਂ ਨੂੰ ਇੱਥੇ ਹੀ ਰੁਕਣਾ ਪੈਣਾ ਸੀ। ਫਿਰ ਜਾਂ ਕਿਤੇ ਰਸਤੇ 'ਚ ਢਾਬਾ ਢੂਬਾ ਰੋਕਣਾ ਦੇਖਣਾ ਪੈਣਾ ਸੀ, ਉੱਥੇ ਨਾਲੋਂ ਚੰਗਾ ਸੀ ਵੀ ਆਪਾਂ ਇੱਥੇ ਹੀ ਰੁਕ ਗਏ। ਫਿਰ ਹੁਣ ਇੱਥੋਂ ਚੱਲਾਂਗੇ ਤੇ ਅੱਜ ਸ਼ਾਮ ਤੱਕ ਆਰਾਮ ਨਾਲ ਜਾਵਾਂਗੇ ਤਾਂ ਪਹੁੰਚ ਜਾਵਾਂਗੇ। ਬਣੇ ਰਹੋ ਆਪਣੇ ਨਾਲ, ਦਿਖਾਉਂਦੇ ਹਾਂ ਤੁਹਾਨੂੰ ਅਗਲਾ ਸਫ਼ਰ ਜੀ।
ਹਾਂ ਜੀ, ਦੇਖਣ ਵਾਲੇ ਛੋਟੇ ਵੱਡੇ ਭੈਣ ਭਰਾਵਾਂ ਨੂੰ, ਮਾਤਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਨਿੱਘੀ ਸਤਿ ਸ਼੍ਰੀ ਅਕਾਲ।
ਦੇਖੋ ਜੀ, ਪਾਣੀ ਪਾਣੀ ਤੁਰਿਆ ਫਿਰਦਾ ਵਿੱਚ ਮਹਾਰਾਜ ਦੇ। ਬਾਰਿਸ਼ਾਂ ਇੱਧਰ ਵੀ ਬਹੁਤ ਹੋਈਆਂ ਬਾਈ। ਹਲਦੀ ਵਾਧੂ, ਸੋਆਬੀਨ ਖਤਮ, ਹਰ ਹਰ ਹੈਗੀ ਆ। ਤੇ ਪਾਣੀ ਵੀ ਦੋਏ ਚੋਂ ਪਾਸੇ ਤੁਰਿਆ ਫਿਰਦਾ ਡੱਕ ਮਾਇਨ। ਇੱਥੇ ਕਹਿੰਦਾ ਜਿੱਧਰ ਵੇਖੋ ਹਲਦੀ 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 ਨਜ਼ਰ ਆਉਂਦੀ ਆ। ਦੇਖੋ ਜੀ, ਆਪਾਂ ਉਹ ਜੇ ਤੁਹਾਨੂੰ ਦਿਖ ਰਿਹਾ, ਆਪਾਂ ਉੱਥੋਂ ਆਏ ਆ ਚੜ੍ਹ ਕੇ। ਐਸੀ ਵਾਹਿਗੁਰੂ ਮਹਾਰਾਜ ਗੁਰੂ ਪਿਤਾ ਦੀ ਕਿਰਪਾ। ਦੇਖੋ ਐ ਥੱਲਿਓਂ ਖੱਡ ਚੋਂ ਆਇਆ ਚੜ੍ਹ ਕੇ। ਗੁਰੂ ਮਹਾਰਾਜ ਆਪੇ ਕਿਰਪਾ ਕਰਦੇ ਨੇ, ਆਪੇ ਲੈ ਕੇ ਜਾਂਦੇ ਨੇ, ਆਪਾਂ ਕੋਈ ਨਹੀਂ ਹੈਗੇ ਕਿਤੇ ਜਾਣ ਵਾਲੇ। ਗੁਰੂ ਮਹਾਰਾਜ ਇਸੇ ਤਰ੍ਹਾਂ ਹਰੇਕ ਤੇ ਅੰਗ ਸੰਗ ਸਹਾਈ ਹੋ ਕੇ ਯਾਤਰਾ ਕਰਾਉਣ, ਹਰੇਕ ਨੂੰ ਮੌਕਾ ਦੇਣ ਗੁਰੂ ਮਹਾਰਾਜ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਆਉਣ ਦਾ।
ਬਣੇ ਰਹੋ ਜੀ ਆਪਣੇ ਨਾਲ। ਟਾਈਮ ਹੋ ਰਿਹਾ ਜੀ ਸਾਢੇ ਨੌ ਦਾ। ਗੁਰਦੁਆਰਾ ਸਾਹਿਬ ਤੋਂ ਚੱਲ ਕੇ ਸਵੇਰੇ ਆਪਾਂ ਹੁਣ ਤੱਕ ਸਫ਼ਰ ਕਰਤਾ ਜੀ ਪੰਤਾਲੀ ਕਿਲੋਮੀਟਰ। ਵਿੱਚ ਦੀ ਇੱਕ ਜਗ੍ਹਾ ਰੁਕੇ ਸੀ ਦੋ ਚਾਰ ਮਿੰਟ ਆਰਾਮ ਲੈਣ ਲਈ, ਤੇ ਇੱਕ ਘਾਟ ਆ ਗਿਆ ਸੀ ਪਿੱਛੇ ਦਿਖਾਇਆ ਹੈ ਜਿਹੜਾ। ਤੇ ਬਾਕੀ ਥੋੜ੍ਹੀ ਜਿਹੀ ਜਦੋਂ ਰੋਡ ਬਾਈਪਾਸ ਗੇੜਾ ਖਾ ਜਾਂਦਾ, ਕਈ ਵਾਰੀ ਹਵਾ ਅੱਗੋਂ ਆ ਜਾਂਦੀ ਆ, ਉਦੋਂ ਸਫ਼ਰ ਘੱਟ ਹੁੰਦਾ, ਨਹੀਂ ਤਾਂ ਸਫ਼ਰ ਵਧੀਆ ਹੋ ਰਿਹਾ। ਮਨ ਦੀ ਇੱਛਾ ਤਾਂ ਹੈਗੀ ਆ ਵੀ ਸ਼ਾਮ ਤੱਕ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪਹੁੰਚ ਜਾਂਗੇ। ਬਾਕੀ ਵਾਹਿਗੁਰੂ ਦੀ ਜੋ ਇੱਛਾ, ਜਿਵੇਂ ਜਿੱਥੇ ਦਾਣਾ ਪਾਣੀ ਹੋਊਗਾ ਉਸ ਹਿਸਾਬ ਨਾਲ ਹੀ ਯਾਤਰਾ ਹੋਊਗੀ। ਬਣੇ ਰਹੋ ਆਪਣੇ ਨਾਲ। ਤਕਰੀਬਨ ਸੱਚਖੰਡ ਸ੍ਰੀ ਨਾਂਦੇੜ ਸਾਹਿਬ ਰਹਿ ਗਿਆ ਜੀ ਇੱਥੋਂ ਪਚਵੰਜਾ ਕੁ ਕਿਲੋਮੀਟਰ, ਤੇ ਸਫ਼ਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਵਧੀਆ ਹੋਈ ਜਾਂਦਾ ਤੇ ਚੱਲ ਰਿਹਾ। ਅੱਗੇ ਦੇਖਦੇ ਹਾਂ ਕਿਵੇਂ ਆ। ਘਾਟ ਆ ਗਿਆ ਜੀ ਇੱਕ ਹੋਰ। ਛੋਟੇ ਛੋਟੇ ਘਾਟ ਤਕਰੀਬਨ ਆਉਂਦੇ ਹੀ ਰਹਿੰਦੇ ਨੇ ਜਦੋਂ ਤੋਂ ਮਹਾਰਾਸ਼ਟਰ 'ਚ ਵੜਿਆ। ਤਕਰੀਬਨ ਮਲਕਪੁਰ ਤੋਂ ਉਰਾਂ ਆ ਕੇ ਜਿਹੜੇ ਗੁਰੂ ਘਰ ਦੇ ਸਾਹਮਣੇ ਆਪਾਂ ਉਰਾਂ ਨੂੰ ਆਏ ਸੀ ਨਾਨਕਸਰ ਵਾਲਿਆਂ ਤੋਂ, ਉਸ ਤੋਂ ਬਾਅਦ ਤਾਂ ਤਕਰੀਬਨ ਆਪਾਂ ਨੂੰ ਦੋ ਦਿਨ ਹੋ ਗਏ ਘਾਟਾਂ ਦੇ ਵਿੱਚ ਹੀ ਆਪਾਂ ਸਫ਼ਰ ਕਰੀ ਜਾਂਦੇ ਹਾਂ ਪਹਾੜੀ ਏਰੀਏ 'ਚ। ਨਾਲੇ ਯਾਤਰਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੇ ਨਾਲੇ ਪਹਾੜੀ ਏਰੀਏ ਦਾ ਵੇਖਦੇ ਹਾਂ ਮੌਸਮ ਨਜ਼ਾਰਾ ਵਧੀਆ ਹੋ ਰਿਹਾ ਜੀ। ਵਾਹਿਗੁਰੂ ਕਿਰਪਾ ਕਰਨ, ਅੱਜ ਸ਼ਾਮ ਤੱਕ ਤਾਂ ਆਪਾਂ ਬੜੇ ਆਰਾਮ ਆਰਾਮ ਨਾਲ ਪਹੁੰਚ ਜਾਵਾਂਗੇ ਗੁਰੂ ਘਰ। ਬਾਕੀ ਦੇਖੋ ਜੀ, ਮਸ਼ੀਨਰੀ ਹੈ, ਸਫ਼ਰ ਹੈ, ਕੁਛ ਵੀ ਹੋ ਸਕਦਾ।
ਹੁਣ ਕੱਲ੍ਹ ਜਿਵੇਂ ਚੰਗੇ ਭਲੇ ਆਉਂਦੇ ਸੀ, ਉਹ ਆਪਣੇ ਸਾਥੀ ਵਾਲੇ ਦਾ ਸਾਈਕਲ ਥੋੜ੍ਹਾ ਜਿਹਾ ਖਰਾਬ ਹੋ ਗਿਆ, ਐਕਸਲ ਟੁੱਟ ਗਿਆ ਅਤੇ ਸਾਰੀ ਦਿਹਾੜੀ ਲੱਗ ਗਈ ਉੱਥੇ। ਤਕਰੀਬਨ ਤਿੰਨ ਵਜੇ ਕੰਮ ਕਰਵਾ ਕੇ ਵਾਪਸ ਆਇਆ ਉਹ। ਤਿੰਨ ਵਜੇ ਤੋਂ ਫਿਰ ਜਿਹੜਾ ਦੁਬਾਰੇ ਆਪਣੀ ਸਟੇਅ ਬਣਨੀ ਸੀ ਉਹ ਸੀਗੀ ਸੱਤਰ ਕਿਲੋਮੀਟਰ। ਇੰਨਾ ਸਫ਼ਰ ਤਿੰਨ ਵਜੇ ਤੋਂ ਬਾਅਦ ਛੇ ਵਜੇ ਤੱਕ ਹੋਣਾ ਨਹੀਂ ਸੀ। ਆਪਾਂ ਨੇ ਉੱਥੇ ਹੀ ਨਾਨਕਸਰ ਗੁਰਦੁਆਰਾ ਵਿੱਚ ਸਟੇਅ ਕਰਨਾ ਹੀ ਵਧੀਆ ਸਮਝਿਆ, ਕਿਉਂ ਫਿਰ ਉਰਾਂ ਪਰਾਂ ਢਾਬੇ ਢੁੱਬੇ ਵਾਲਿਆਂ ਦੇ ਦੇਖਣਾ ਸੀ। ਜਦੋਂ ਆਪਾਂ ਨੂੰ ਗੁਰੂ ਘਰਾਂ 'ਚ ਸਟੇਅ ਮਿਲ ਜਾਂਦੀ ਆ ਤਾਂ ਥੋੜ੍ਹੀ ਸ਼ਾਂਤੀ ਰਹਿੰਦੀ ਆ, ਪ੍ਰਸ਼ਾਦਾ ਪਾਣੀ ਨੂੰ ਵੀ, ਹੋਰ ਵੀ ਸਾਰੇ ਕਾਸੇ ਨੂੰ ਨਹਾਉਣ ਧੋਣ ਦੀ ਸੁਵਿਧਾ ਹੋ ਜਾਂਦੀ ਆ, ਬਾਕੀ ਥੋੜ੍ਹਾ ਮਨ ਸ਼ਾਂਤ ਹੋ ਜਾਂਦਾ। ਪਿੱਛੇ ਰੁਕੇ ਸੀ ਜੀ ਆਪਾਂ ਸਾਢੇ ਕੁ ਗਿਆਰਾਂ ਵਜੇ ਚਾਹ ਪਾਣੀ ਪੀਣ ਲਈ, ਅਤੇ ਹੁਣ ਆਪਾਂ ਚਾਹ ਪਾਣੀ ਪੀ ਕੇ ਰਾਜਸਥਾਨੀ ਦੇ ਢਾਬੇ ਤੋਂ ਚੱਲ ਪਏ। ਸਫ਼ਰ ਆਪਣਾ ਥੋੜ੍ਹਾ ਰਹਿ ਗਿਆ, ਆਰਾਮ ਨਾਲ ਚੱਲਾਂਗੇ, ਸ਼ਾਮ ਤੱਕ ਪਹੁੰਚ ਜਾਵਾਂਗੇ। ਅਤੇ ਬਾਕੀ ਦਿਖਾਉਂਦੇ ਹਾਂ ਤੁਹਾਨੂੰ ਸਫ਼ਰ ਅਗਲਾ ਅਤੇ ਕੁਛ ਨਜ਼ਾਰੇ ਵੀ। ਆਪਣਾ ਸਫ਼ਰ ਰਹਿ ਗਿਆ ਜੀ ਡੇਢ ਤੋਂ ਦੋ ਘੰਟੇ ਦਾ, ਜੇ ਆਰਾਮ ਨਾਲ ਜਾਈਏ ਤੇ ਚੱਲੀ ਜਾਂਦੇ ਹਾਂ। ਇੱਧਰ ਸਾਈਡ 'ਤੇ ਥੋੜ੍ਹਾ ਜਿਹਾ ਨਜ਼ਾਰਾ ਦੇਖੋ, ਇੱਧਰ ਬੂੰਦੀ ਲੱਗੀ ਵੀ ਆ ਸੀ ਦੀ। ਟਾਈਮ ਹੋ ਗਿਆ ਜੀ ਦੋ ਚਾਲੀ ਦਾ ਤੇ ਆਪਣਾ ਸਫ਼ਰ ਤਕਰੀਬਨ ਲਵੇ ਲੱਗ ਗਿਆ। ਪੰਦਰਾਂ ਕੁ ਕਿਲੋਮੀਟਰ ਆਪਾਂ ਰਹਿ ਗਏ ਨਾਂਦੇੜ ਸਾਹਿਬ ਪਹੁੰਚਣੇ ਵਾਲੇ ਹਾਂ। ਰੋਡਾਂ ਬਹੁਤ ਵਧੀਆ ਨੇ, ਅੱਜ ਸਵੇਰ ਦਾ ਤਕਰੀਬਨ ਸਫ਼ਰ ਬਹੁਤ ਵਧੀਆ ਹੋ ਰਿਹਾ। ਆਪਾਂ ਇੱਕ ਸੌ ਦਸ ਕਿਲੋਮੀਟਰ ਵਾਂਗ ਸਫ਼ਰ ਹੁਣ ਤੱਕ ਕਰ ਚੁੱਕੇ ਹਾਂ।
ਰਸਤੇ ਵੀ ਵਧੀਆ ਨੇ, ਸਾਰਾ ਕੁਝ ਠੀਕ ਠਾਕ ਆ। ਬਸ ਵੱਧ ਤੋਂ ਵੱਧ ਇੱਕ ਘੰਟੇ ਤੱਕ ਆਪਾਂ ਪਹੁੰਚਾਂਗੇ ਗੁਰਦੁਆਰਾ ਸਾਹਿਬ ਤੇ ਦਿਖਾਉਂਦੇ ਹਾਂ ਤੁਹਾਨੂੰ, ਫਿਰ ਅੱਗੇ ਕਰਾਉਂਦੇ ਹਾਂ ਦਰਸ਼ਨ, ਨਾਲੇ ਕਰਦੇ ਹਾਂ ਤੁਹਾਨੂੰ ਵੀ ਕਰਾਉਂਦੇ ਹਾਂ। ਬਣੇ ਰਹੋ ਆਪਣੇ ਨਾਲ। ਆਪਾਂ ਪਹੁੰਚ ਗਏ ਹਾਂ ਜੀ ਨੰਦੇੜ ਸਾਹਿਬ ਗੁਰਦੁਆਰਾ ਸਾਹਿਬ, ਇੱਥੋਂ ਕੋਈ ਦੋ ਢਾਈ ਕੁ ਕਿਲੋਮੀਟਰ ਤੇ ਆ। ਸਿਟੀ 'ਚ ਪਹੁੰਚ ਗਏ ਹਾਂ ਆਪਾਂ ਤੇ ਬਾਈਪਾਸ ਤੋਂ ਹੁਣ ਆਪਾਂ ਅੰਦਰ ਨੂੰ ਹੋਣ ਲੱਗੇ ਹਾਂ ਗੁਰਦੁਆਰਾ ਸਾਹਿਬ ਨੂੰ, ਤੇ ਚੱਲ ਕੇ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ ਤੇ ਨਾਲੇ ਅਸੀਂ ਕਰਦੇ ਹਾਂ। ਲਓ ਜੀ, ਗੁਰੂ ਮਹਾਰਾਜ ਦੀ ਕਿਰਪਾ ਨਾਲ ਇੱਕ ਸਾਈਡ ਦੀ ਯਾਤਰਾ ਆਪਣੀ ਸਫਲ ਹੋ ਗਈ। ਪਿੰਡੋਂ ਚੱਲ ਕੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਇੱਧਰਲੇ ਪਾਸੇ ਆਪਣੀ ਯਾਤਰਾ ਹੋ ਗਈ ਸਫਲ, ਤੇ ਇੱਧਰੋਂ ਹੁਣ ਪੰਜਾਬ ਨੂੰ ਕਦੋਂ ਚਾਲੇ ਪਾਉਂਦੇ ਆ ਤੇ ਵੇਖਦੇ ਆ। ਵਾਹਿਗੁਰੂ ਇਸੇ ਤਰ੍ਹਾਂ ਜਿਸ ਤਰ੍ਹਾਂ ਸਾਡੀ ਯਾਤਰਾ ਇੱਧਰ ਨੂੰ ਸਫਲ ਹੋਈ ਹੈ, ਦਾਤੇ ਨੇ ਸਾਨੂੰ ਆਪਣੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਲਈ ਯਾਦ ਕੀਤਾ, ਇਸੇ ਤਰ੍ਹਾਂ ਪਰਮਾਤਮਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਨੂੰ ਯਾਦ ਕਰਨ, ਸਾਰੇ ਆਉਣ ਇੱਕ ਇੱਕ ਵਾਰੀ, ਪਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ। ਆਪਾਂ ਖੜ੍ਹੇ ਹਾਂ ਜੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ। ਅੱਜ ਦਾ blog ਗੁਰੂ ਮਹਾਰਾਜ ਕਿਰਪਾ ਕਰੀ ਆਪਾਂ ਇੱਥੇ ਸਮਾਪਤ ਕਰਾਂਗੇ।
ਸੈਲਫੀ ਲੈਣਾ।
ਇਹ ਘੋੜਾ ਉਹ ਜੱਤ ਚਲਾਉਂਦੀ ਜਿਹਦੇ 'ਤੇ ਗੁਰੂ ਪਾਤਸ਼ਾਹ ਜੀ ਖੁਦ ਸਵਾਰੀ ਕਰਦੇ ਨੇ।